ਸਪੈਸ਼ਲ ਨਾਕਾਬੰਦੀ ਕੀਤੀ ਸੀ ਕਾਹਨੂੰਵਾਨ ਰੋਡ ਤੇ ਆ ਸਿੰਬਲ ਚੌਂਕ ਲਾਗੇ, ਤੇ ਗੱਡੀ ਆਈ ਦਿੱਲੀ ਨੰਬਰ, ਇਹਨੂੰ ਰੋਕਿਆ। ਇਹਨਾਂ ਸਾਰੇ ਬੰਨੇ ਜਾਲੀਆਂ ਲਾਈਆਂ ਸੀ, ਅੱਗੇ ਵੀ ਲਾਈਆਂ ਸੀ। ਗੱਡੀ ਇਹਨਾਂ ਲਈ ਭਜਾ। ਤਾਂ ਅਗਲੇ ਨਾਕੇ ਤੇ ਮੈਸੇਜ ਕੀਤਾ, ਉਹਨਾਂ ਨੇ ਹਸਪਤਾਲੋਂ ਕੋਈ ਭਜਾ ਲਈ।
ਪੁਲਿਸ ਦੇ ਦੋ ਨਾਕੇ ਤੋੜ ਕੇ ਜਦ ਕਾਲੇ ਸ਼ੀਸ਼ੇ ਵਾਲੀ ਇਹ ਗੱਡੀ ਭੱਜਦੀ ਹੈ ਤਾਂ ਅੱਗੋਂ ਬਟਾਲਾ ਪੁਲਿਸ ਦੇ ਵੱਲੋਂ ਇਸ ਗੱਡੀ ਤੇ ਇਸ ਦੇ ਵਿੱਚ ਸਵਾਰ ਨੌਜਵਾਨਾਂ ਨੂੰ ਕਾਬੂ ਕਰ ਲਿਆ ਗਿਆ। ਤਾਂ ਦੇਖੋ, ਗੱਡੀ ਸਵਾਰ ਨੌਜਵਾਨਾਂ ਨੇ ਫੋਨ ਲਾ ਲਿਆ ਤੇ ਕਿਵੇਂ ਉੱਥੇ ਪੁੱਠਾ ਹੀ ਪੰਗਾ ਪੈ ਗਿਆ। ਬਟਾਲਾ ਦੇ ਵਿੱਚ ਦੁਪਹਿਰ ਵੇਲੇ ਜਦੋਂ Trafficpolice ਦੇ ਵੱਲੋਂ ਲਗਾਏ ਗਏ ਵਿਸ਼ੇਸ਼ ਨਾਕੇ ਦੌਰਾਨ ਇੱਕ ਕਾਲੇ ਸ਼ੀਸ਼ੇ ਵਾਲੀ ਗੱਡੀ ਨੂੰ ਰੁਕਣ ਦਾ ਪੁਲਿਸ ਇਸ਼ਾਰਾ ਕਰਦੀ ਹੈ ਤਾਂ ਗੱਡੀ ਚਲਾ ਰਹੇ ਨੌਜਵਾਨ ਗੱਡੀ ਭਜਾ ਲੈਂਦੇ ਨੇ। ਇਹੀ ਨਹੀਂ, ਸ਼ਹਿਰ ਦੇ ਵਿੱਚ ਦੋ ਹੋਰ ਨਾਕੇ ਵੀ ਤੋੜ ਇਹਨਾਂ ਭੱਜਣ ਦੀ ਕੋਸ਼ਿਸ਼ ਕੀਤੀ ਤਾਂ Trafficpolice ਨੇ ਪਿੱਛਾ ਕਰਕੇ ਗੱਡੀ ਕਾਬੂ ਕਰ ਲਈ। ਗੱਡੀ ਚਾਲਕ ਨੌਜਵਾਨ ਅੱਗੋਂ ਸਿਫਾਰਸ਼ੀ ਫੋਨ ਕਰਦਾ ਰਿਹਾ ਤੇ ਪੁਲਿਸ ਨੂੰ ਸਿਫਾਰਿਸ਼ ਕਰਦਾ ਰਿਹਾ, ਪਰ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਕਿਸੇ ਦੀ ਨਹੀਂ ਸੁਣੀ ਗਈ ਤੇ ਗੱਡੀ ਨੂੰ ਚੱਕ ਕੇ ਬੌਂਡ ਕਰ ਦਿੱਤਾ ਗਿਆ। ਹਾਲਾਂਕਿ ਉਸ ਵੇਲੇ ਕਾਫੀ ਹਾਈ ਵੋਲਟੇਜ ਡਰਾਮਾ ਹੁੰਦਾ ਨਜ਼ਰ ਆਇਆ।
Surinder Singh ji, traffic incharge Batala. ਆਹ ਨਾਕਾਬੰਦੀ ਕੀਤੀ ਸੀ ਇੱਥੇ ਬਟਾਲੇ ਵਿੱਚ ਹੀ ਕਾਹਨੂੰਵਾਨ ਰੋਡ ਤੇ, ਸ਼ਾਸਤਰੀ ਨਗਰ ਮੋੜ ਤੇ। ਉਹ ਗੱਡੀ ਇੱਕ ਆਈ ਦਿੱਲੀ ਨੰਬਰ, ਉਹਨੂੰ ਰੁਕਣ ਦਾ ਇਸ਼ਾਰਾ ਤਾਂ ਮੈਂ ਵੀ ਇੱਥੇ ਖਲੋਤਾ, ਸਾਰੇ ਬੰਦੇ ਸੜਕ ਤੇ ਲੋਕ ਖਲੋਤੇ, ਉਹਨਾਂ ਨੂੰ ਇਸ਼ਾਰਾ ਦਿੱਤਾ, ਉਹਨੇ ਗੱਡੀ ਭਜਾ ਲਈ ਆ। ਗੱਡੀ ਭਜਾ ਲਈ ਤੇ ਉਹਦੇ ਬਾਅਦ ਵਿੱਚ ਉਹਦਾ ਪਿੱਛਾ ਕਰਕੇ ਫਿਰ ਬਾਕੀ ਨਾਕਿਆਂ ਤੇ ਸਾਰਿਆਂ ਦੇ ਇਹਨਾਂ ਨੂੰ ਮੈਸੇਜ ਭੇਜਿਆ ਤੇ ਫਿਰ ਇਹਨੂੰ ਸ਼ਹਿਰ ਦੇ ਵਿੱਚ ਕਾਬੂ ਕਰਕੇ ਲਿਆਂਦਾ ਜੀ ਤੇ ਬਣਦੀ ਕਾਰਵਾਈ ਕਰਤੀ ਹੈ, ਗੱਡੀ ਇੰਪਾਊਂਡ ਕਰਤੀ ਹੈ ਜੀ। ਜੀ ਇਹ ਪੁਲਿਸ ਨੂੰ ਹੀ ਮਾੜਾ ਆਂਦੇ ਨੇ ਤੇ ਅੜ ਜਾਂਦੇ, ਫਿਰ ਪੁਲਿਸ ਵਾਲੇ ਆਉਂਦੇ ਨੇ। ਤੇ ਆਏ ਨੇ ਫੋਨ, ਪਰ ਉਹਨਾਂ ਨੇ ਜਦੋਂ ਇਹਨਾਂ ਦੇ ਸਾਰੇ ਹਾਲਾਤ ਦੱਸੇ ਤੇ ਕਿਸੇ ਨੇ ਵੀ ਇਹਨਾਂ ਦੀ ਹਮਾਇਤ ਨਹੀਂ ਕੀਤੀ, ਕਿਸੇ ਨੇ ਹਾਮੀ ਨਹੀਂ ਭਰੀ ਇਹਨਾਂ ਦੀ। ਬਸ ਗੱਡੀ ਫਿਲਹਾਲ ਇਹਨੂੰ ਡਏ ਆ ਜੀ ਕਰਨ, ਜੇ ਤੇ ਕੋਈ ਕਾਗਜ਼ ਪੱਤਰ ਦੇ ਦੇਣਗੇ ਤੇ ਚਲਾਨ ਕਰ ਦਿਆਂਗੇ, ਤੇ ਕੋਰਟ ਦਾ ਚਲਾਨ ਕੀਤਾ ਭਾਰੀ ਜੁਰਮਾਨਾ ਹੋਏਗਾ, ਇਹਨਾਂ ਨੂੰ ਪਤਾ ਲੱਗੇਗਾ ਵੀ ਫਿਰ ਇਹਨਾਂ ਦੇ ਮਾਪਿਆਂ ਨਾਲ ਗੱਲ ਕੀਤੀ ਆ। ਨਹੀਂ ਕਰਾਉਣਗੇ ਤੇ ਜਾਨ ਛੱਡਾਂਗੇ ਜੀ। ਗੱਲ ਇਹਨਾਂ ਦੇ ਮਾਂ-ਬਾਪ ਤੱਕ ਮਾਂ-ਬਾਪ ਤੱਕ ਗੱਲ ਇਹਨਾਂ ਦੇ ਪੂਰੇ ਧਿਆਨ 'ਚ ਲਿਆਵਾਂਗੇ ਇਹਨਾਂ ਦੇ ਵੱਡਿਆਂ ਦੇ ਵੀ ਆਹ ਤੁਹਾਡੇ ਬੱਚੇ ਸ਼ਹਿਰ 'ਚ ਆਣ ਕੇ ਡਏ ਆ ਕੰਮ ਕਰਨ। ਫਿਰ ਮਾਂ ਪਿਓ ਨੂੰ ਤੇ ਪਤਾ ਨਹੀਂ, ਮਾਂ ਪਿਓ ਦੇ ਵਿਚਾਰੇ ਇੰਨੇ ਹੁੰਦੇ ਆ ਆਪਣੇ ਬੱਚਿਆਂ ਲਈ ਵੀ ਇਹ ਨਾ ਕੋਈ ਦੱਸਦੇ ਆ ਤੇ ਇਹ ਸਮਝਦੇ ਨੇ ਵੀ ਅਸੀਂ ਨਵੇਂ ਸਮਾਜ ਦੇ ਨਵੇਂ ਚਿਹਰੇ ਆ ਅਸੀਂ, ਤੇ ਮਾਂ ਪਿਓ ਨੂੰ ਪਤਾ ਕੋਈ ਨਹੀਂ ਵੀ ਮਾਂ ਪਿਓ ਦੇ ਧਿਆਨ 'ਚ ਮੈਂ ਤੇ ਜ਼ਰੂਰ ਗੱਲ ਲਿਆਵਾਂਗਾ ਵੀ ਤੁਹਾਡੇ ਬੱਚਿਆਂ ਨੇ ਆਹ ਕਰਤੂਤ ਕੀਤੀ ਸ਼ਹਿਰ 'ਚ ਆ ਕੇ। ਸਪੈਸ਼ਲ ਨਾਕਾਬੰਦੀ ਕੀਤੀ ਸੀ ਕਾਹਨੂੰਵਾਨ ਰੋਡ ਤੇ ਆ ਸਿੰਬਲ ਚੌਂਕ ਲਾਗੇ, ਤੇ ਗੱਡੀ ਆਈ ਦਿੱਲੀ ਨੰਬਰ, ਇਹਨੂੰ ਰੋਕਿਆ। ਇਹਨਾਂ ਸਾਰੇ ਬੰਨੇ ਜਾਲੀਆਂ ਲਾਈਆਂ ਸੀ, ਅੱਗੇ ਵੀ ਲਾਈਆਂ ਸੀ। ਗੱਡੀ ਇਹਨਾਂ ਲਈ ਭਜਾ। ਤਾਂ ਅਗਲੇ ਨਾਕੇ ਤੇ ਮੈਸੇਜ ਕੀਤਾ, ਉਹਨਾਂ ਨੇ ਹਸਪਤਾਲੋਂ ਕੋਈ ਭਜਾ ਲਈ।
Police ਦੇ ਦੋ ਨਾਕੇ ਤੋੜ ਕੇ ਜਦ ਕਾਲੇ ਸ਼ੀਸ਼ੇ ਵਾਲੀ ਇਹ ਗੱਡੀ ਭੱਜਦੀ ਹੈ ਤਾਂ ਅੱਗੋਂ ਬਟਾਲਾ ਪੁਲਿਸ ਦੇ ਵੱਲੋਂ ਇਸ ਗੱਡੀ ਤੇ ਇਸ ਦੇ ਵਿੱਚ ਸਵਾਰ ਨੌਜਵਾਨਾਂ ਨੂੰ ਕਾਬੂ ਕਰ ਲਿਆ ਗਿਆ। ਤਾਂ ਦੇਖੋ, ਗੱਡੀ ਸਵਾਰ ਨੌਜਵਾਨਾਂ ਨੇ ਫੋਨ ਲਾ ਲਿਆ ਤੇ ਕਿਵੇਂ ਉੱਥੇ ਪੁੱਠਾ ਹੀ ਪੰਗਾ ਪੈ ਗਿਆ। ਬਟਾਲਾ ਦੇ ਵਿੱਚ ਦੁਪਹਿਰ ਵੇਲੇ ਜਦੋਂ Trafficpolice ਦੇ ਵੱਲੋਂ ਲਗਾਏ ਗਏ ਵਿਸ਼ੇਸ਼ ਨਾਕੇ ਦੌਰਾਨ ਇੱਕ ਕਾਲੇ ਸ਼ੀਸ਼ੇ ਵਾਲੀ ਗੱਡੀ ਨੂੰ ਰੁਕਣ ਦਾ ਪੁਲਿਸ ਇਸ਼ਾਰਾ ਕਰਦੀ ਹੈ ਤਾਂ ਗੱਡੀ ਚਲਾ ਰਹੇ ਨੌਜਵਾਨ ਗੱਡੀ ਭਜਾ ਲੈਂਦੇ ਨੇ। ਇਹੀ ਨਹੀਂ, ਸ਼ਹਿਰ ਦੇ ਵਿੱਚ ਦੋ ਹੋਰ ਨਾਕੇ ਵੀ ਤੋੜ ਇਹਨਾਂ ਭੱਜਣ ਦੀ ਕੋਸ਼ਿਸ਼ ਕੀਤੀ ਤਾਂ Trafficpolice ਨੇ ਪਿੱਛਾ ਕਰਕੇ ਗੱਡੀ ਕਾਬੂ ਕਰ ਲਈ। ਗੱਡੀ ਚਾਲਕ ਨੌਜਵਾਨ ਅੱਗੋਂ ਸਿਫਾਰਸ਼ੀ ਫੋਨ ਕਰਦਾ ਰਿਹਾ ਤੇ ਪੁਲਿਸ ਨੂੰ ਸਿਫਾਰਿਸ਼ ਕਰਦਾ ਰਿਹਾ, ਪਰ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਕਿਸੇ ਦੀ ਨਹੀਂ ਸੁਣੀ ਗਈ ਤੇ ਗੱਡੀ ਨੂੰ ਚੱਕ ਕੇ ਬੌਂਡ ਕਰ ਦਿੱਤਾ ਗਿਆ। ਹਾਲਾਂਕਿ ਉਸ ਵੇਲੇ ਕਾਫੀ ਹਾਈ ਵੋਲਟੇਜ ਡਰਾਮਾ ਹੁੰਦਾ ਨਜ਼ਰ ਆਇਆ।
Surinder Singh ji, traffic incharge Batala. ਆਹ ਨਾਕਾਬੰਦੀ ਕੀਤੀ ਸੀ ਇੱਥੇ ਬਟਾਲੇ ਵਿੱਚ ਹੀ ਕਾਹਨੂੰਵਾਨ ਰੋਡ ਤੇ, ਅਹ, ਸ਼ਾਸਤਰੀ ਨਗਰ ਮੋੜ ਤੇ। ਉਹ ਗੱਡੀ ਇੱਕ ਆਈ ਦਿੱਲੀ ਨੰਬਰ, ਉਹਨੂੰ ਰੁਕਣ ਦਾ ਇਸ਼ਾਰਾ ਤਾਂ ਮੈਂ ਵੀ ਇੱਥੇ ਖਲੋਤਾ, ਸਾਰੇ ਬੰਦੇ ਸੜਕ ਤੇ ਲੋਕ ਖਲੋਤੇ, ਨੂੰ ਇਸ਼ਾਰਾ ਤਾਂ ਉਹਨੇ ਗੱਡੀ ਭਜਾ ਲਈ ਆ। ਗੱਡੀ ਭਜਾ ਲਈ ਤੇ ਉਹਦੇ ਬਾਅਦ ਵਿੱਚ ਉਹਦਾ ਪਿੱਛਾ ਕਰਕੇ ਫਿਰ ਬਾਕੀ ਨਾਕਿਆਂ ਤੇ ਸਾਰਿਆਂ ਦੇ ਇਹਨਾਂ ਨੂੰ ਮੈਸੇਜ ਭੇਜਿਆ ਤੇ ਫਿਰ ਇਹਨੂੰ ਸ਼ਹਿਰ ਦੇ ਵਿੱਚ ਕਾਬੂ ਕਰਕੇ ਲਿਆਂਦਾ ਜੀ ਤੇ ਬਣਦੀ ਕਾਰਵਾਈ ਕਰਤੀ ਹੈ, ਗੱਡੀ ਇੰਪਾਊਂਡ ਕਰਤੀ ਹੈ ਜੀ। ਜੀ ਇਹ ਪੁਲਿਸ ਨੂੰ ਹੀ ਮਾੜਾ ਆਂਦੇ ਨੇ ਤੇ ਅੜ ਜਾਂਦੇ, ਫਿਰ ਪੁਲਿਸ ਵਾਲੇ ਆਉਂਦੇ ਨੇ। ਤੇ ਆਏ ਨੇ ਫੋਨ, ਪਰ ਉਹਨਾਂ ਨੇ ਜਦੋਂ ਇਹਨਾਂ ਦੇ ਸਾਰੇ ਹਾਲਾਤ ਦੱਸੇ ਤੇ ਕਿਸੇ ਨੇ ਵੀ ਇਹਨਾਂ ਦੀ ਹਮਾਇਤ ਨਹੀਂ ਕੀਤੀ, ਕਿਸੇ ਨੇ ਹਾਮੀ ਨਹੀਂ ਭਰੀ ਇਹਨਾਂ ਦੀ। ਬਸ ਗੱਡੀ ਫਿਲਹਾਲ ਇਹਨੂੰ ਡਏ ਆ ਜੀ ਕਰਨ, ਜੇ ਤੇ ਕੋਈ ਕਾਗਜ਼ ਪੱਤਰ ਦੇ ਦੇਣਗੇ ਤੇ ਚਲਾਨ ਕਰ ਦਿਆਂਗੇ ਤੇ ਕੋਰਟ ਦਾ ਚਲਾਨ ਕੀਤਾ, ਭਾਰੀ ਜੁਰਮਾਨਾ ਹੋਏਗਾ, ਇਹਨਾਂ ਨੂੰ ਪਤਾ ਲੱਗੇਗਾ ਵੀ ਫਿਰ ਇਹਨਾਂ ਦੇ ਮਾਪਿਆਂ ਨਾਲ ਗੱਲ ਕੀਤੀ ਆ। ਨਹੀਂ ਕਰਾਉਣਗੇ ਤੇ ਜਾਨ ਛੱਡਾਂਗੇ ਜੀ। ਗੱਲ ਇਹਨਾਂ ਦੇ ਮਾਂ-ਬਾਪ ਤੱਕ ਮਾਂ-ਬਾਪ ਤੱਕ ਗੱਲ ਇਹਨਾਂ ਦੇ ਪੂਰੇ ਧਿਆਨ 'ਚ ਲਿਆਵਾਂਗੇ ਇਹਨਾਂ ਦੇ ਵੱਡਿਆਂ ਦੇ ਵੀ ਆਹ ਤੁਹਾਡੇ ਬੱਚੇ ਸ਼ਹਿਰ 'ਚ ਆਣ ਕੇ ਡਏ ਆ ਕੰਮ ਕਰਨ। ਫਿਰ ਮਾਂ ਪਿਓ ਨੂੰ ਤੇ ਪਤਾ ਨਹੀਂ, ਮਾਂ ਪਿਓ ਦੇ ਵਿਚਾਰੇ ਇੰਨੇ ਹੁੰਦੇ ਆ ਆਪਣੇ ਬੱਚਿਆਂ ਲਈ ਵੀ ਇਹ ਨਾ ਕੋਈ ਦੱਸਦੇ ਆ ਤੇ ਇਹ ਸਮਝਦੇ ਨੇ ਵੀ ਅਸੀਂ ਨਵੇਂ ਸਮਾਜ ਦੇ ਨਵੇਂ ਚਿਹਰੇ ਆ ਅਸੀਂ, ਤੇ ਮਾਂ ਪਿਓ ਨੂੰ ਪਤਾ ਕੋਈ ਨਹੀਂ ਵੀ ਮਾਂ ਪਿਓ ਦੇ ਧਿਆਨ 'ਚ ਮੈਂ ਤੇ ਜ਼ਰੂਰ ਗੱਲ ਲਿਆਵਾਂਗਾ ਵੀ ਤੁਹਾਡੇ ਬੱਚਿਆਂ ਨੇ ਆਹ ਕਰਤੂਤ ਕੀਤੀ ਸ਼ਹਿਰ 'ਚ ਆ ਕੇ। ਸਪੈਸ਼ਲ ਨਾਕਾਬੰਦੀ ਕੀਤੀ ਸੀ ਕਾਹਨੂੰਵਾਨ ਰੋਡ ਤੇ ਆ ਸਿੰਬਲ ਚੌਂਕ ਲਾਗੇ, ਤੇ ਗੱਡੀ ਆਈ ਦਿੱਲੀ ਨੰਬਰ, ਇਹਨੂੰ ਰੋਕਿਆ। ਇਹਨਾਂ ਸਾਰੇ ਬੰਨੇ ਜਾਲੀਆਂ ਲਾਈਆਂ ਸੀ, ਅੱਗੇ ਵੀ ਲਾਈਆਂ ਸੀ। ਗੱਡੀ ਇਹਨਾਂ ਲਈ ਭਜਾ। ਗਾਂਹ ਅਗਲੇ ਨਾਕੇ ਤੇ ਮੈਸੇਜ ਕੀਤਾ, ਉਹਨਾਂ ਨੇ ਹਸਪਤਾਲੋਂ ਕੋਈ ਭਜਾ ਲਈ।
Police ਦੇ ਦੋ ਨਾਕੇ ਤੋੜ ਕੇ ਜਦ ਕਾਲੇ ਸ਼ੀਸ਼ੇ ਵਾਲੀ ਇਹ ਗੱਡੀ ਭੱਜਦੀ ਹੈ ਤਾਂ ਅੱਗੋਂ ਬਟਾਲਾ ਪੁਲਿਸ ਦੇ ਵੱਲੋਂ ਇਸ ਗੱਡੀ ਤੇ ਇਸ ਦੇ ਵਿੱਚ ਸਵਾਰ ਨੌਜਵਾਨਾਂ ਨੂੰ ਕਾਬੂ ਕਰ ਲਿਆ ਗਿਆ। ਤਾਂ ਦੇਖੋ, ਗੱਡੀ ਸਵਾਰ ਨੌਜਵਾਨਾਂ ਨੇ ਫੋਨ ਲਾ ਲਿਆ ਤੇ ਕਿਵੇਂ ਉੱਥੇ ਪੁੱਠਾ ਹੀ ਪੰਗਾ ਪੈ ਗਿਆ। ਬਟਾਲਾ ਦੇ ਵਿੱਚ ਦੁਪਹਿਰ ਵੇਲੇ ਜਦੋਂ Traffic Police ਦੇ ਵੱਲੋਂ ਲਗਾਏ ਗਏ ਵਿਸ਼ੇਸ਼ ਨਾਕੇ ਦੌਰਾਨ ਇੱਕ ਕਾਲੇ ਸ਼ੀਸ਼ੇ ਵਾਲੀ ਗੱਡੀ ਨੂੰ ਰੁਕਣ ਦਾ ਪੁਲਿਸ ਇਸ਼ਾਰਾ ਕਰਦੀ ਹੈ ਤਾਂ ਗੱਡੀ ਚਲਾ ਰਹੇ ਨੌਜਵਾਨ ਗੱਡੀ ਭਜਾ ਲੈਂਦੇ ਨੇ। ਇਹੀ ਨਹੀਂ, ਸ਼ਹਿਰ ਦੇ ਵਿੱਚ ਦੋ ਹੋਰ ਨਾਕੇ ਵੀ ਤੋੜ ਇਹਨਾਂ ਭੱਜਣ ਦੀ ਕੋਸ਼ਿਸ਼ ਕੀਤੀ ਤਾਂ Traffic Police ਨੇ ਪਿੱਛਾ ਕਰਕੇ ਗੱਡੀ ਕਾਬੂ ਕਰ ਲਈ। ਗੱਡੀ ਚਾਲਕ ਨੌਜਵਾਨ ਅੱਗੋਂ ਸਿਫਾਰਸ਼ੀ ਫੋਨ ਕਰਦਾ ਰਿਹਾ ਤੇ ਪੁਲਿਸ ਨੂੰ ਸਿਫਾਰਿਸ਼ ਕਰਦਾ ਰਿਹਾ, ਪਰ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਕਿਸੇ ਦੀ ਨਹੀਂ ਸੁਣੀ ਗਈ ਤੇ ਗੱਡੀ ਨੂੰ ਚੱਕ ਕੇ ਬੌਂਡ ਕਰ ਦਿੱਤਾ ਗਿਆ। ਹਾਲਾਂਕਿ ਉਸ ਵੇਲੇ ਕਾਫੀ ਹਾਈ ਵੋਲਟੇਜ ਡਰਾਮਾ ਹੁੰਦਾ ਨਜ਼ਰ ਆਇਆ।
Surinder Singh ji, traffic incharge Batala. ਆਹ ਨਾਕਾਬੰਦੀ ਕੀਤੀ ਸੀ ਇੱਥੇ ਬਟਾਲੇ ਵਿੱਚ ਹੀ ਕਾਹਨੂੰਵਾਨ ਰੋਡ ਤੇ, ਸ਼ਾਸਤਰੀ ਨਗਰ ਮੋੜ ਤੇ। ਉਹ ਗੱਡੀ ਇੱਕ ਆਈ ਦਿੱਲੀ ਨੰਬਰ, ਉਹਨੂੰ ਰੁਕਣ ਦਾ ਇਸ਼ਾਰਾ ਤਾਂ ਮੈਂ ਵੀ ਇੱਥੇ ਖਲੋਤਾ, ਸਾਰੇ ਬੰਦੇ ਸੜਕ ਤੇ ਲੋਕ ਖਲੋਤੇ, ਨੂੰ ਇਸ਼ਾਰਾ ਤਾਂ ਉਹਨੇ ਗੱਡੀ ਭਜਾ ਲਈ ਆ। ਗੱਡੀ ਭਜਾ ਲਈ ਤੇ ਉਹਦੇ ਬਾਅਦ ਵਿੱਚ ਉਹਦਾ ਪਿੱਛਾ ਕਰਕੇ ਫਿਰ ਬਾਕੀ ਨਾਕਿਆਂ ਤੇ ਸਾਰਿਆਂ ਦੇ ਇਹਨਾਂ ਨੂੰ ਮੈਸੇਜ ਭੇਜਿਆ ਤੇ ਫਿਰ ਇਹਨੂੰ ਸ਼ਹਿਰ ਦੇ ਵਿੱਚ ਕਾਬੂ ਕਰਕੇ ਲਿਆਂਦਾ ਜੀ ਤੇ ਬਣਦੀ ਕਾਰਵਾਈ ਕਰਤੀ ਹੈ, ਗੱਡੀ ਇੰਪਾਊਂਡ ਕਰਤੀ ਹੈ ਜੀ। ਜੀ ਇਹ ਪੁਲਿਸ ਨੂੰ ਹੀ ਮਾੜਾ ਆਂਦੇ ਨੇ ਤੇ ਅੜ ਜਾਂਦੇ, ਫਿਰ ਪੁਲਿਸ ਵਾਲੇ ਆਉਂਦੇ ਨੇ। ਤੇ ਆਏ ਨੇ ਫੋਨ, ਪਰ ਉਹਨਾਂ ਨੇ ਜਦੋਂ ਇਹਨਾਂ ਦੇ ਸਾਰੇ ਹਾਲਾਤ ਦੱਸੇ ਤੇ ਕਿਸੇ ਨੇ ਵੀ ਇਹਨਾਂ ਦੀ ਹਮਾਇਤ ਨਹੀਂ ਕੀਤੀ, ਕਿਸੇ ਨੇ ਹਾਮੀ ਨਹੀਂ ਭਰੀ ਇਹਨਾਂ ਦੀ। ਬਸ ਗੱਡੀ ਫਿਲਹਾਲ ਇਹਨੂੰ ਡਏ ਆ ਜੀ ਕਰਨ, ਜੇ ਤੇ ਕੋਈ ਕਾਗਜ਼ ਪੱਤਰ ਦੇ ਦੇਣਗੇ ਤੇ ਚਲਾਨ ਕਰ ਦਿਆਂਗੇ ਤੇ ਕੋਰਟ ਦਾ ਚਲਾਨ ਕੀਤਾ, ਭਾਰੀ ਜੁਰਮਾਨਾ ਹੋਏਗਾ, ਇਹਨਾਂ ਨੂੰ ਪਤਾ ਲੱਗੇਗਾ ਵੀ ਫਿਰ ਇਹਨਾਂ ਦੇ ਮਾਪਿਆਂ ਨਾਲ ਗੱਲ ਕੀਤੀ ਆ। ਨਹੀਂ ਕਰਾਉਣਗੇ ਤੇ ਜਾਨ ਛੱਡਾਂਗੇ ਜੀ। ਗੱਲ ਇਹਨਾਂ ਦੇ ਮਾਂ-ਬਾਪ ਤੱਕ ਮਾਂ-ਬਾਪ ਤੱਕ ਗੱਲ ਇਹਨਾਂ ਦੇ ਪੂਰੇ ਧਿਆਨ 'ਚ ਲਿਆਵਾਂਗੇ ਇਹਨਾਂ ਦੇ ਵੱਡਿਆਂ ਦੇ ਵੀ ਆਹ ਤੁਹਾਡੇ ਬੱਚੇ ਸ਼ਹਿਰ ਜਾਣ ਕੇ ਡਏ ਆ ਕੰਮ ਕਰਨ। ਫਿਰ ਮਾਂ ਪਿਓ ਨੂੰ ਤੇ ਪਤਾ ਨਹੀਂ, ਮਾਂ ਪਿਓ ਦੇ ਵਿਚਾਰੇ ਇੰਨੇ ਹੁੰਦੇ ਆ ਆਪਣੇ ਬੱਚਿਆਂ ਲਈ ਵੀ ਇਹ ਨਾ ਕੋਈ ਦੱਸਦੇ ਆ ਤੇ ਇਹ ਸਮਝਦੇ ਨੇ ਵੀ ਅਸੀਂ ਨਵੇਂ ਸਮਾਜ ਦੇ ਨਵੇਂ ਚਿਹਰੇ ਆ ਅਸੀਂ, ਤੇ ਮਾਂ ਪਿਓ ਨੂੰ ਪਤਾ ਕੋਈ ਨਹੀਂ ਵੀ ਮਾਂ ਪਿਓ ਦੇ ਧਿਆਨ 'ਚ ਮੈਂ ਤੇ ਜ਼ਰੂਰ ਗੱਲ ਲਿਆਵਾਂਗਾ ਵੀ ਤੁਹਾਡੇ ਬੱਚਿਆਂ ਨੇ ਆਹ ਕਰਤੂਤ ਕੀਤੀ ਸ਼ਹਿਰ 'ਚ ਆ ਕੇ। ਸਪੈਸ਼ਲ ਨਾਕਾਬੰਦੀ ਕੀਤੀ ਸੀ ਕਾਹਨੂੰਵਾਨ ਰੋਡ ਤੇ ਆ ਸਿੰਬਲ ਚੌਂਕ ਲਾਗੇ, ਤੇ ਗੱਡੀ ਆਈ ਦਿੱਲੀ ਨੰਬਰ, ਇਹਨੂੰ ਰੋਕਿਆ। ਇਹਨਾਂ ਸਾਰੇ ਬੰਨੇ ਜਾਲੀਆਂ ਲਾਈਆਂ ਸੀ, ਅੱਗੇ ਵੀ ਲਾਈਆਂ ਸੀ। ਗੱਡੀ ਇਹਨਾਂ ਲਈ ਭਜਾ ਤਾਂ ਅਗਲੇ ਨਾਕੇ ਤੇ ਮੈਸੇਜ ਕੀਤਾ, ਉਹਨਾਂ ਨੇ ਹਸਪਤਾਲੋਂ ਕੋਈ ਭਜਾ ਲਈ।
ਪੁਲਿਸ ਦੇ ਦੋ ਨਾਕੇ ਤੋੜ ਕੇ ਜਦ ਕਾਲੇ ਸ਼ੀਸ਼ੇ ਵਾਲੀ ਇਹ ਗੱਡੀ ਭੱਜਦੀ ਹੈ ਤਾਂ ਅੱਗੋਂ ਬਟਾਲਾ ਪੁਲਿਸ ਦੇ ਵੱਲੋਂ ਇਸ ਗੱਡੀ ਤੇ ਇਸ ਦੇ ਵਿੱਚ ਸਵਾਰ ਨੌਜਵਾਨਾਂ ਨੂੰ ਕਾਬੂ ਕਰ ਲਿਆ ਗਿਆ। ਤਾਂ ਦੇਖੋ, ਗੱਡੀ ਸਵਾਰ ਨੌਜਵਾਨਾਂ ਨੇ ਫੋਨ ਲਾ ਲਿਆ ਤੇ ਕਿਵੇਂ ਉੱਥੇ ਪੁੱਠਾ ਹੀ ਪੰਗਾ ਪੈ ਗਿਆ। ਬਟਾਲਾ ਦੇ ਵਿੱਚ ਦੁਪਹਿਰ ਵੇਲੇ ਜਦੋਂ Traffic Police ਦੇ ਵੱਲੋਂ ਲਗਾਏ ਗਏ ਵਿਸ਼ੇਸ਼ ਨਾਕੇ ਦੌਰਾਨ ਇੱਕ ਕਾਲੇ ਸ਼ੀਸ਼ੇ ਵਾਲੀ ਗੱਡੀ ਨੂੰ ਰੁਕਣ ਦਾ ਪੁਲਿਸ ਇਸ਼ਾਰਾ ਕਰਦੀ ਹੈ ਤਾਂ ਗੱਡੀ ਚਲਾ ਰਹੇ ਨੌਜਵਾਨ ਗੱਡੀ ਭਜਾ ਲੈਂਦੇ ਨੇ। ਇਹੀ ਨਹੀਂ, ਸ਼ਹਿਰ ਦੇ ਵਿੱਚ ਦੋ ਹੋਰ ਨਾਕੇ ਵੀ ਤੋੜ ਇਹਨਾਂ ਭੱਜਣ ਦੀ ਕੋਸ਼ਿਸ਼ ਕੀਤੀ ਤਾਂ Traffic Police ਨੇ ਪਿੱਛਾ ਕਰਕੇ ਗੱਡੀ ਕਾਬੂ ਕਰ ਲਈ। ਗੱਡੀ ਚਾਲਕ ਨੌਜਵਾਨ ਅੱਗੋਂ ਸਿਫਾਰਸ਼ੀ ਫੋਨ ਕਰਦਾ ਰਿਹਾ ਤੇ ਪੁਲਿਸ ਨੂੰ ਸਿਫਾਰਿਸ਼ ਕਰਦਾ ਰਿਹਾ, ਪਰ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਕਿਸੇ ਦੀ ਨਹੀਂ ਸੁਣੀ ਗਈ ਤੇ ਗੱਡੀ ਨੂੰ ਚੱਕ ਕੇ ਬੌਂਡ ਕਰ ਦਿੱਤਾ ਗਿਆ। ਹਾਲਾਂਕਿ ਉਸ ਵੇਲੇ ਕਾਫੀ ਹਾਈ ਵੋਲਟੇਜ ਡਰਾਮਾ ਹੁੰਦਾ ਨਜ਼ਰ ਆਇਆ।
Surinder Singh ji, traffic incharge Batala. ਆਹ ਨਾਕਾਬੰਦੀ ਕੀਤੀ ਸੀ ਇੱਥੇ ਬਟਾਲੇ ਵਿੱਚ ਹੀ ਕਾਨੂੰਨ ਰੋਡ ਤੇ, ਅਹ, ਸ਼ਾਸਤਰੀ ਨਗਰ ਮੋੜ ਤੇ। ਉਹ ਗੱਡੀ ਇੱਕ ਆਈ ਦਿੱਲੀ ਨੰਬਰ, ਉਹਨੂੰ ਰੁਕਣ ਦਾ ਇਸ਼ਾਰਾ ਤਾਂ ਮੈਂ ਵੀ ਇੱਥੇ ਖਲੋਤਾ, ਸਾਰੇ ਬੰਦੇ ਸੜਕ ਤੇ ਲੋਕ ਖਲੋਤੇ, ਨੂੰ ਇਸ਼ਾਰਾ ਤਾਂ ਉਹਨੇ ਗੱਡੀ ਭਜਾ ਲਈ ਆ। ਗੱਡੀ ਭਜਾ ਲਈ ਤੇ ਉਹਦੇ ਬਾਅਦ ਵਿੱਚ ਉਹਦਾ ਪਿੱਛਾ ਕਰਕੇ ਫਿਰ ਬਾਕੀ ਨਾਕਿਆਂ ਤੇ ਸਾਰਿਆਂ ਦੇ ਇਹਨਾਂ ਨੂੰ ਮੈਸੇਜ ਭੇਜਿਆ ਤੇ ਫਿਰ ਇਹਨੂੰ ਸ਼ਹਿਰ ਦੇ ਵਿੱਚ ਕਾਬੂ ਕਰਕੇ ਲਿਆਂਦਾ ਜੀ ਤੇ ਬਣਦੀ ਕਾਰਵਾਈ ਕਰਤੀ ਹੈ, ਗੱਡੀ ਇੰਪਾਊਂਡ ਕਰਤੀ ਹੈ ਜੀ। ਜੀ ਇਹ ਪੁਲਿਸ ਨੂੰ ਹੀ ਮਾੜਾ ਆਂਦੇ ਨੇ ਤੇ ਅੜ ਜਾਂਦੇ, ਫਿਰ ਪੁਲਿਸ ਵਾਲੇ ਆਉਂਦੇ ਨੇ। ਤੇ ਆਏ ਨੇ ਫੋਨ, ਪਰ ਉਹਨਾਂ ਨੇ ਜਦੋਂ ਇਹਨਾਂ ਦੇ ਸਾਰੇ ਹਾਲਾਤ ਦੱਸੇ ਤੇ ਕਿਸੇ ਨੇ ਵੀ ਇਹਨਾਂ ਦੀ ਹਮਾਇਤ ਨਹੀਂ ਕੀਤੀ, ਕਿਸੇ ਨੇ ਹਾਮੀ ਨਹੀਂ ਭਰੀ ਇਹਨਾਂ ਦੀ। ਬਸ ਗੱਡੀ ਅ, ਫਿਲਹਾਲ ਇਹਨੂੰ ਅ, ਡਏ ਆ ਜੀ ਕਰਨ, ਜੇ ਤੇ ਕੋਈ ਕਾਗਜ਼ ਪੱਤਰ ਦੇ ਦੇਣਗੇ ਤੇ ਚਲਾਨ ਕਰ ਦਿਆਂਗੇ ਤੇ ਕੋਰਟ ਦਾ ਚਲਾਨ ਕੀਤਾ, ਭਾਰੀ ਜੁਰਮਾਨਾ ਹੋਏਗਾ, ਇਹਨਾਂ ਨੂੰ ਪਤਾ ਲੱਗੇਗਾ ਵੀ ਫਿਰ ਇਹਨਾਂ ਦੇ ਮਾਪਿਆਂ ਨਾਲ ਗੱਲ ਕੀਤੀ ਆ। ਨਹੀਂ ਕਰਾਉਣਗੇ ਤੇ ਜਾਨ ਛੱਡਾਂਗੇ ਜੀ। ਗੱਲ ਇਹਨਾਂ ਦੇ ਮਾਂ-ਬਾਪ ਤੱਕ ਮਾਂ-ਬਾਪ ਤੱਕ ਗੱਲ ਇਹਨਾਂ ਦੇ ਪੂਰੇ ਧਿਆਨ 'ਚ ਲਿਆਵਾਂਗੇ ਇਹਨਾਂ ਦੇ ਵੱਡਿਆਂ ਦੇ ਵੀ ਆਹ ਤੁਹਾਡੇ ਬੱਚੇ ਸ਼ਹਿਰ ਜਾਣ ਕੇ ਡਏ ਆ ਕੰਮ ਕਰਨ। ਫਿਰ ਮਾਂ ਪਿਓ ਨੂੰ ਤੇ ਪਤਾ ਨਹੀਂ, ਮਾਂ ਪਿਓ ਦੇ ਵਿਚਾਰੇ ਇੰਨੇ ਹੁੰਦੇ ਆ ਆਪਣੇ ਬੱਚਿਆਂ ਲਈ ਵੀ ਇਹ ਨਾ ਕੋਈ ਦੱਸਦੇ ਆ ਤੇ ਇਹ ਸਮਝਦੇ ਨੇ ਵੀ ਅਸੀਂ ਨਵੇਂ ਸਮਾਜ ਦੇ ਨਵੇਂ ਚਿਹਰੇ ਆ ਅਸੀਂ, ਤੇ ਮਾਂ ਪਿਓ ਨੂੰ ਪਤਾ ਕੋਈ ਨਹੀਂ ਵੀ ਮਾਂ ਪਿਓ ਦੇ ਧਿਆਨ 'ਚ ਮੈਂ ਤੇ ਜ਼ਰੂਰ ਗੱਲ ਲਿਆਵਾਂਗਾ ਵੀ ਤੁਹਾਡੇ ਬੱਚਿਆਂ ਨੇ ਆਹ ਕਰਤੂਤ ਕੀਤੀ।